ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਇਸ ਚੈਨਲ ਪਰਮਾਰਥ ਦੇ ਪਾਂਧੀ ਰਾਹੀਂ ਆਪ ਜੀ ਨਾਲ ਇਹ ਵਿਚਾਰ ਸਾਂਝੇ ਕਰ ਰਹੀ ਹਾਂ ਕਿ ਦੂਜਾ ਭਾਉ ਕੀ ਹੈ। ਸੋ ਮੇਰੀ ਆਪਣੀ ਸਮਝ ਮੁਤਾਬਕ ਦੂਜਾ ਭਾਉ ਜਾਂ ਦੁਬਿਧਾ ਮਨ ਦੀ ਉਸ ਡੋਲਣ ਵਾਲੀ ਭਰੋਸੇ ਰਹਿਤ ਬਿਰਤੀ ਨੂੰ ਕਿਹਾ ਜਾਂਦਾ ਹੈ, ਜੋ ਉੱਪਰੋਂ ਤਾਂ ਕਹਿਣਾ ਕਿ ਅਸੀਂ ਇੱਕ ਪਰਮਾਤਮਾ ਨੂੰ ਮੰਨਦੇ ਹਾਂ, ਉਸੇ ਤੇ ਭਰੋਸਾ ਰੱਖਦੇ ਹਾਂ, ਪਰ ਅੰਦਰੋਂ ਪੂਜਾ ਅਰਚਾ ਹੋਰ ਬੇਅਰਥ ਪਦਾਰਥਾਂ ਦੀ ਕਰੀ ਜਾਣੀ, ਬਿਨਾਂ ਸੋਚਿਆਂ ਸਮਝਿਆਂ, ਬਿਨਾਂ ਤਰਕ ਕੀਤਿਆਂ ਫੋਕਟ ਦੇ ਕਰਮ ਕਾਂਡਾਂ ਵਿੱਚ ਉਲਝੇ ਰਹਿਣਾ, ਇਹੀ ਦੁਬਿਧਾ ਹੈ ਜੀ। ਅੱਜ ਅਸੀਂ ਇੰਨਾ ਪੜ੍ਹ ਲਿਖ ਕੇ ਵੀ ਗੁਰਮਤਿ ਨੂੰ ਛੱਡ ਕੇ ਦੁਰਮਤ ਵੱਲ ਜਾ ਰਹੇ ਹਾਂ। ਆਪੇ ਦੀ ਸੋਝੀ ਨਾ ਹੋਣ ਕਰਕੇ ਆਪਣੇ ਮਨ ਦੇ ਪਿੱਛੇ ਲੱਗੇ ਹੋਏ ਹਾਂ ਜੀ। ਤੇ ਮਨਮੁਖਾਂ ਬਾਰੇ ਗੁਰੂ ਅਮਰਦਾਸ ਜੀ ਸ੍ਰੀ ਰਾਗ ਅੰਦਰ ਫਰਮਾ ਰਹੇ ਹਨ, ਮਨਮੁਖ ਨਾਮ ਨਾ ਜਾਣਨੀ, ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੇ ਪਤ ਜਾਏ, ਸਬਦੇ ਸਾਧ ਨਾ ਆਇਓ, ਲਾਗੇ ਦੂਜੇ ਭਾਏ। ਵਿਸ਼ਟਾ ਕੇ ਕੀੜੇ ਪਵੇ ਵਿੱਚ ਵਿਸ਼ਟਾ, ਵਿਸ਼ਟਾ ਕੇ ਕੀੜੇ ਪਵੇ ਵਿੱਚ ਵਿਸ਼ਟਾ, ਸੇ ਵਿਸ਼ਟਾ ਮਾਹਿ ਸਮਾਏ। ਦੇਖੋ, ਇੱਥੇ ਗੁਰੂ ਸਾਹਿਬ ਨੇ ਦੂਜੇ ਭਾਉ ਨੂੰ, ਪਰਮਾਤਮਾ ਨੂੰ ਛੱਡ ਕੇ ਦੂਜੇ ਪਾਸੇ ਆਪਾਂ ਕਰਮ ਕਾਂਡ ਕਰਦੇ ਆ, ਉਹਨੂੰ ਵਿਸ਼ਟਾ ਦੱਸਿਆ ਹੈ। ਸੋ ਸਤਿਗੁਰ ਸਮਝਾ ਰਹੇ ਹਨ ਕਿ ਗੁਰੂ ਦੇ ਗਿਆਨ ਤੋਂ ਬਿਨਾਂ ਤੇ ਪਰਮੇਸ਼ਰ ਦੇ ਸੱਚੇ ਨਾਮ ਤੋਂ ਬਿਨਾਂ ਦੂਜੇ ਭਾਉ ਵਿੱਚ ਦੁੱਖ ਹੀ ਦੁੱਖ ਹਨ। ਮਨੁੱਖੀ ਮਨ ਦੀ ਬਿਰਤੀ ਟਿਕਾਅ ਵਿੱਚ ਨਾ ਹੋਣ ਕਾਰਨ ਉਹ ਭੌਂਦੀ ਰਹਿੰਦੀ ਹੈ। ਮਨੁੱਖ ਹਰ ਵਕਤ ਕਸ਼ਮਕਸ਼ ਵਿੱਚ ਰਹਿ ਕੇ ਦੁੱਖ ਝੱਲਦਾ ਹੈ, ਕਿਉਂਕਿ ਦਵੈਤ ਭਾਵ ਦੀ ਜਿਹੜੀ ਭਟਕਣਾ ਹੈ, ਇਹਦੇ ਕਾਰਨ ਦੁਪਾਸੜ ਖਿੱਚਾ ਖਿੱਚੀ ਉਸਦੇ ਦੁੱਖਾਂ ਦਾ ਕਾਰਨ ਬਣ ਜਾਂਦੀ ਹੈ। ਤੇ ਪਰਮਾਤਮਾ ਤੇ ਪੂਰਨ ਭਰੋਸਾ ਨਾ ਹੋਣ ਕਾਰਨ ਅਸੀਂ ਆਪਣੇ ਸਾਰੇ ਦੁੱਖਾਂ ਦਾ ਕਾਰਨ ਵੀ ਪਰਮਾਤਮਾ ਨੂੰ ਹੀ ਦੱਸਦੇ ਹਾਂ ਕਿ ਪਰਮਾਤਮਾ ਨੇ ਮੈਨੂੰ ਕਿਉਂ ਇੰਨੇ ਦੁੱਖ ਦਿੱਤੇ ਹਨ। ਆਪਣੇ ਬਾਰੇ ਅਸੀਂ ਸੋਚਦੇ ਨਹੀਂ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ, ਤੇ ਆਪਣੇ ਹਉਮੈ ਭਰੇ ਰਵੱਈਏ ਕਰਕੇ ਸਾਰੀ ਉਮਰ ਮੈਂ ਤੇ ਮੇਰੀ ਮੇਰੀ ਵਿੱਚ ਹੀ ਉਲਝੇ ਰਹਿੰਦੇ ਹਾਂ। ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ ਹੀ ਅਸੀਂ ਗੁਰੂ ਦੀ ਦੱਸੀ ਸਿੱਖਿਆ ਨੂੰ ਸਮਝ ਸਕਦੇ ਹਾਂ ਜੀ। ਗੁਰੂ ਅਮਰਦਾਸ ਜੀ ਰਾਗ ਸੂਹੀ ਅੰਦਰ ਸਾਨੂੰ ਸਮਝਾ ਰਹੇ ਹਨ, ਖਿੰਚੋ ਤਾਣ ਵਿਗੁਚੀਐ, ਖਿੰਚੋ ਤਾਣ ਵਿਗੁਚੀਐ, ਏਕਸ ਸਿਉ ਲਿਵ ਲਾਏ, ਹਉਮੈ ਮੇਰਾ ਛੱਡ ਤੂੰ ਤਾਂ ਸੱਚ ਰਹੇ ਸਮਾਏ। ਸੋ ਮੋਹ ਮਾਇਆ ਦੇ ਭਰਮ ਜਾਲ ਦੀ ਇਸ ਬਿਰਤੀ ਕਰਕੇ ਅਸੀਂ ਉਹ ਕੁਝ ਦੇਖਦੇ ਹਾਂ ਜੋ ਦੇਖਣ ਲਈ ਸਾਡਾ ਮਨ ਸਾਨੂੰ ਕਹਿੰਦਾ ਹੈ ਜੀ। ਫਿਰ ਉਹ ਕੁਝ ਹੀ ਸਾਨੂੰ ਸਾਹਮਣੇ ਦਿਖਾਈ ਵੀ ਦਿੰਦਾ ਹੈ। ਸਾਰਾ ਹੀ ਦ੍ਰਿਸ਼ਟਮਾਨ ਸੰਸਾਰ ਸਾਡੀਆਂ ਅੱਖਾਂ ਸਾਹਮਣੇ ਸਾਨੂੰ ਦਿਖਾਈ ਦਿੰਦਾ ਹੈ। ਦੁਨੀਆ ਦੇ ਪਦਾਰਥਾਂ ਦੇ ਨਜ਼ਾਰੇ ਤੇ ਚੱਲਦੇ ਫਿਰਦੇ ਸਰੀਰ ਸਾਨੂੰ ਸੋਹਣੇ ਲੱਗਦੇ ਹਨ। ਗੁਰੂ ਦੇ ਗਿਆਨ ਤੋਂ ਬਿਨਾਂ ਅਸੀਂ ਅਗਿਆਨਤਾ ਤੇ ਅੰਧ ਵਿਸ਼ਵਾਸ ਦੀ ਡੂੰਘੀ ਖਾਈ ਵਿੱਚ ਡਿੱਗੇ ਹੋਏ ਹਾਂ। ਸਾਨੂੰ ਨਹੀਂ ਪਤਾ ਕਿ ਇਹ ਮਾਇਆ ਨਗਰੀ ਦੀ ਚਮਕ ਦਮਕ ਇੱਕ ਛਲਾਵਾ ਤੇ ਭਰਮਜਾਲ ਹੈ, ਜੋ ਇੱਕ ਨਾ ਇੱਕ ਦਿਨ ਭਸਮ ਹੋ ਜਾਣਾ ਹੈ। ਜੇ ਕਿਤੇ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਏ ਤਾਂ ਹੀ ਅਸੀਂ ਇਸ ਭਰਮ ਭੁਲਾਵੇ ਵਾਲੀ ਗੁਫਾ ਵਿੱਚੋਂ ਨਿਕਲ ਕੇ ਉਹ ਮਾਰਗ ਦੇਖ ਸਕਦੇ ਹਾਂ ਜੋ ਸੱਚ ਦੇ ਚਾਨਣ ਵੱਲ ਜਾਂਦਾ ਹੋਵੇ, ਕਿਉਂਕਿ ਪਰਮਾਰ ਪਰਮਾਤਮਾ ਦਾ ਨਾਮ ਹੀ ਸੱਚਾ ਤੇ ਥਿਰ ਹੈ। ਸਮਾਂ ਰਹਿੰਦਿਆਂ ਸਾਨੂੰ ਪਰਮਾਰਥ ਦੀ ਸੋਝੀ ਹੋਣੀ ਬਹੁਤ ਜ਼ਰੂਰੀ ਹੈ ਜੀ। ਪੰਜਵੇਂ ਪਾਤਸ਼ਾਹ ਸ੍ਰੀ ਰਾਗ ਅੰਦਰ ਸਾਨੂੰ ਸਮਝਾਉਂਦੇ ਹਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਰਹਾਉ। ਕੁਦਮ ਕਰੇ ਪਸ ਪੰਖੀਆਂ, ਕੁਦਮ ਕਰੇ ਪਸ ਪੰਖੀਆਂ, ਦਿਸੈ ਨਾਹੀ ਕਾਲ, ਓਤੇ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ। ਮੁਕਤੇ ਸਹੀ ਭਾਲੀਐ ਜੇ ਸੱਚਾ ਨਾਮ ਸਮਾਲ। ਸਾਨੂੰ ਤਾਂ ਸੰਗਤ ਜੀ ਗੁਰੂ ਦੀ ਬਾਣੀ ਬਾਰ-ਬਾਰ ਪੈਰ ਪੈਰ ਤੇ ਸਮਝਾ ਰਹੀ ਹਾਂ, ਪਰ ਅਸੀਂ ਸੁਣਾਂਗੇ ਤਦੇ ਸਮਝਾਂਗੇ ਤਾਂ ਹੀ। ਸੋ ਸੰਗਤ ਜੀ, ਇਹ ਗੱਲ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਕਿ ਖਾਸ ਕਰਕੇ ਪਿੰਡਾਂ ਵਿੱਚ ਆਪਣੀ ਜਾਤ ਦੇ ਤੇ ਗੋਤਾਂ ਦੇ ਜਠੇਰੇ ਪਤਾ ਨਹੀਂ ਨਿੱਤ ਦਿਨ ਕਿਵੇਂ ਨਵੇਂ ਨਵੇਂ ਉੱਗ ਰਹੇ ਹਨ। ਕੋਈ ਪਤਾ ਨਹੀਂ ਕਿ ਉਹਨਾਂ ਦਾ ਇਤਿਹਾਸ ਕੀ ਹੈ ਤੇ ਸਮਾਜ ਲਈ ਉਹਨਾਂ ਦੀ ਕੀ ਕੁਰਬਾਨੀ ਹੈ। ਅੱਜ ਇੱਕੀਵੀਂ ਸਦੀ ਵਿੱਚ ਵੀ ਅਸੀਂ ਆਪਣੇ ਸਮਰੱਥ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬੇਮੁਖ ਹੋ ਕੇ ਮੜ੍ਹੀਆਂ ਤੇ ਜਠੇਰਿਆਂ ਨੂੰ ਪੂਜਣ ਦੇ ਚੱਕਰ ਵਿੱਚ ਆਪਣੇ ਜੀਵਨ ਦਾ ਅਨਮੋਲ ਸਮਾਂ ਗਵਾ ਰਹੇ ਹਾਂ। ਬਹੁਤ ਸਾਰੀਆਂ ਥਾਵਾਂ 'ਤੇ ਦੇਖਣ 'ਚ ਇਹ ਵੀ ਆਉਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਉਸ ਜਠੇਰਿਆਂ ਵਾਲੀ ਥਾਂ 'ਤੇ ਲਿਜਾ ਕੇ ਅਖੰਡ ਪਾਠ ਕੀਤੇ ਜਾ ਰਹੇ ਹਨ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਸਾਡੇ ਲਈ ਉਹ ਜਠੇਰੇ ਵੱਡੇ ਹੋ ਗਏ ਜਿਨ੍ਹਾਂ ਬਾਰੇ ਅਸੀਂ ਕੁਝ ਵੀ ਨਹੀਂ ਜਾਣਦੇ, ਤੇ ਆਪਣੇ ਗੁਰੂ ਨੂੰ ਛੋਟਾ ਸਮਝ ਲਿਆ, ਜਿਸ ਨੂੰ ਚੁੱਕ ਕੇ ਅਸੀਂ ਜਠੇਰਿਆਂ ਦੀਆਂ ਮੜ੍ਹੀਆਂ 'ਤੇ ਲੈ ਕੇ ਜਾਂਦੇ ਹਾਂ। ਸਤਿਗੁਰ ਨਾਨਕ ਜੀ ਰਾਗ ਸੋਰਠ ਅੰਦਰ ਸਾਨੂੰ ਸਮਝਾ ਰਹੇ ਹਨ ਕਿ ਆਪਣੀਆਂ ਤ੍ਰਿਸ਼ਨਾਵਾਂ ਪੂਰੀਆਂ ਕਰਨ ਲਈ ਕਿਸੇ ਪਰਾਏ ਦਰ 'ਤੇ ਨਹੀਂ ਜਾਣਾ ਚਾਹੀਦਾ। ਦੁਬਿਧਾ ਵਿੱਚ ਆ ਕੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਆਰਾਧਨਾ ਨਹੀਂ ਕਰਨੀ ਚਾਹੀਦੀ, ਕਿਉਂਕਿ ਪਰਮਾਤਮਾ ਦੇ ਨਾਮ ਸਿਮਰਨ ਨਾਲ ਸਾਰੀਆਂ ਹੀ ਤ੍ਰਿਸ਼ਨਾਵਾਂ ਦਾ ਖਾਤਮਾ ਹੋ ਜਾਣਾ ਹੈ। ਫਰਮਾਉਂਦੇ ਹਨ, ਦੁਬਿਧਾ ਨਾ ਪੜੋ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਛ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ।
ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਬਾਣੀ ਸਵਈਆ ਰਾਹੀਂ ਸਾਨੂੰ ਸਮਝਾ ਰਹੇ ਆ, ਜਾਗਤ ਜੋਤ ਜਪੇ ਨਿਸਬਾਸਰ, ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ, ਗੋਰ ਮੜੀ ਮਟ ਭੂਲ ਨ ਮਾਨੇ। ਤੀਰਥ ਤਾਨ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੇ ਘਟੀ ਘਟ ਮੈਂ ਤਬ ਖਾਲਸ ਤਾਹੇ ਨਾ ਤਾਹੇ ਤਾ ਖਾਲਸ ਜਾਣੇ। ਪੂਰਨ ਜੋਤ ਜਗੇ ਘਟ ਮੈਂ ਤਬ ਖਾਲਸ ਤਾਹੇ ਤਾ ਖਾਲਸ ਜਾਣੇ। ਸੋ ਸੰਗਤ ਜੀ, ਇੱਥੇ ਹੀ ਬਸ ਨਹੀਂ, ਅਸੀਂ ਤਾਂ ਆਪਣੇ ਖੇਤਾਂ ਵਿੱਚ ਵੀ ਪੁਰਾਣੇ ਕਿਸੇ ਪੁਰਾਣੇ ਬਣੇ ਥੜੇ 'ਤੇ ਦੀਵਾ ਬੱਤੀ ਕਰਦੇ ਰਹਿੰਦੇ ਹਾਂ ਅਤੇ ਪ੍ਰਸ਼ਾਦ ਵੀ ਚੜ੍ਹਾਉਂਦੇ ਹਾਂ ਕਿ ਸਾਡੇ ਕਿਸੇ ਪੂਰਵਜ ਦੀ ਨਿਸ਼ਾਨੀ ਹੈ। ਬਿਨਾਂ ਸੋਚਿਆ ਸਮਝਿਆ, ਬਿਨਾਂ ਜਾਣਿਆ ਅਸੀਂ ਪੀੜ੍ਹੀ ਦਰ ਪੀੜ੍ਹੀ ਇਹੀ ਕੁਝ ਕਰਦੇ ਆ ਰਹੇ ਹਾਂ। ਇੱਕ ਗੁੱਗਾ ਮਾੜੀ 'ਤੇ ਹਾਏ ਸਾ ਆਏ ਸਾਲ ਸੇਵੀਆਂ ਚੜ੍ਹਦੀਆਂ, ਸੱਪ ਵੀ ਪੂਜਿਆ ਜਾਂਦਾ ਜੀ। ਪਿਛਲੇ ਇਹ ਪਿਛਲੇ ਸਮੇਂ ਵਿੱਚ ਜਦੋਂ ਸਤੀ ਪ੍ਰਥਾ ਚੱਲ ਰਹੀ ਸੀ ਤਾਂ ਔਰਤ ਨੂੰ ਆਪਣੇ ਮਰੇ ਹੋਏ ਪਤੀ ਦੀ ਚਿਤਾ ਵਿੱਚ ਜਿਉਂਦਿਆਂ ਹੀ ਸੜ ਕੇ ਮਰਨਾ ਪੈਂਦਾ ਸੀ। ਬਾਅਦ ਵਿੱਚ ਉਸ ਦੀ ਕਬਰ ਬਣਾ ਦਿੱਤੀ ਜਾਂਦੀ ਸੀ। ਸਤੀਆਂ ਦੀਆਂ ਪੁਰਾਣੀਆਂ ਕਬਰਾਂ, ਜਿਨ੍ਹਾਂ 'ਤੇ ਸਮੇਂ ਦੇ ਨਾਲ ਘਾਹ ਫੂਸ ਅਤੇ ਦਰੱਖਤ ਵੀ ਉੱਗ ਗਏ ਅਤੇ ਕੂੜਾ ਕਰਕਟ ਜਮ੍ਹਾਂ ਹੋ ਚੁੱਕਿਆ ਸੀ, ਅੱਜ ਉਹਨਾਂ 'ਤੇ ਵੱਡੇ ਵੱਡੇ ਮੰਦਰ ਉਸਰ ਰਹੇ ਹਨ, ਮੇਲੇ ਲੱਗ ਰਹੇ ਹਨ। ਲੱਖਾਂ ਦੀ ਗਿਣਤੀ 'ਚ ਲੋਕ ਉੱਥੇ ਵਹੀਰਾਂ ਘੱਤ ਕੇ ਪਹੁੰਚਦੇ ਹਨ। ਕਮਾਈ ਦੇ ਚੋਖੇ ਸਾਧਨ ਬਣ ਗਏ ਹਨ। ਸਾਰਾ ਦਿਨ ਸਪੀਕਰਾਂ ਦੀ ਕੰਨ ਪਾੜਵੀਂ ਆਵਾਜ਼ ਸੁਣਾਈ ਦਿੰਦੀ ਹੈ, ਜਦ ਕਿ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਇਹ ਮੜ੍ਹੀ ਇਹ ਸ ਮੜ੍ਹੀ ਜਿਹੜੀ ਹੈ ਕਿਹੜੀ ਸਤੀ ਦੀ ਹੈ ਅਤੇ ਇਸ ਦਾ ਕੀ ਇਤਿਹਾਸ ਹੈ। ਸਤਿਗੁਰ ਅਮਰਦਾਸ ਜੀ ਨੇ ਸਤੀ ਪ੍ਰਥਾ ਦਾ ਵਿਰੋਧ ਕਰਦਿਆਂ ਆਪਣੀ ਬਾਣੀ ਰਾਹੀਂ ਮਨੁੱਖਤਾ ਨੂੰ ਸੋਝੀ ਬਖਸ਼ਦੇ ਹੋਏ ਫਰਮਾਇਆ, ਸਤੀਆਂ ਇਹ ਨਾ ਆਖੀਆਂ ਸਤੀਆਂ ਇਹ ਨਾ ਆਖੀਆਂ ਜੋ ਮੜ੍ਹਿਆਂ ਲੱਗ ਜਲਨ, ਨਾਨਕ ਸਤੀਆਂ ਜਾਣੀਆਂ ਜੇ ਬਿਰਹੇ ਚੋਟ ਮਰਨ। ਸੋ ਉਸ ਇੱਕ ਸਿਰਜਣਹਾਰੇ ਨੂੰ ਭੁੱਲ ਕੇ ਅੱਜ ਅਸੀਂ ਇਹੋ ਜਿਹੇ ਨਿਰਾਰਥਕ ਕਰਮ ਕਰਕੇ ਫਿਰ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਹਨ ਕਿ ਅਸੀਂ ਤਾਂ ਬਹੁਤ ਵੱਡੇ ਧਰਮ ਕਮਾ ਰਹੇ ਹਾਂ। ਗੁਰੂ ਦੀ ਬਾਣੀ ਦਾ ਸਾਡੇ 'ਤੇ ਕੋਈ ਅਸਰ ਦਿਖਾਈ ਨਹੀਂ ਜੀ ਦਿੰਦਾ। ਅਸੀਂ ਅੱਜ ਸੱਚ ਦੇ ਮਾਰਗ ਤੋਂ ਭਟਕ ਚੁੱਕੇ ਹਾਂ। ਸਾਨੂੰ ਤਾਂ ਇਹ ਵੀ ਅਹਿਸਾਸ ਨਹੀਂ ਕਿ ਅਸੀਂ ਅਸੰਖਾਂ ਜਨਮਾਂ ਤੋਂ ਆਪਣੇ ਪਰਮ ਪਿਤਾ ਤੋਂ ਵਿਛੜੇ ਹੋਏ ਹਾਂ ਅਤੇ ਉਸ ਨੂੰ ਮਿਲਣਾ ਇਸ ਮਨੁੱਖਾ ਜਨਮ ਵਿੱਚ ਕਿੰਨਾ ਜ਼ਰੂਰੀ ਹੈ।
ਪੰਜਵੇਂ ਪਾਤਸ਼ਾਹ ਰਾਗ ਆਸਾ ਵਿੱਚ ਫਰਮਾਉਂਦੇ ਹਨ, ਅਸੀਂ ਰੋਜ਼ ਰਹਿਰਾਸ ਸਾਹਿਬ ਵਿੱਚ ਪੜ੍ਹਦੇ ਹਾਂ, ਭਈ ਪ੍ਰਾਪਤ ਮਨੁੱਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਗੁਰੂ ਪਿਆਰਿਓ, ਅਨਮਤ ਦੇ ਲੋਕ ਕਹਿ ਲਓ ਜਾਂ ਕਹਿ ਲਓ ਗੁਰਮਤਿ ਤੋਂ ਹਟ ਕੇ ਹੋਰਨਾਂ ਮੱਤਾਂ ਵਾਲੇ, ਹੋਰ ਵੀ ਜਦੋਂ ਧਰਮ ਵੀ ਕਹਿ ਦਿੰਦੇ ਹਾਂ ਅਸੀਂ, ਧਰਮ ਤਾਂ ਜਿਵੇਂ ਆਪਾਂ ਕਹਿੰਦੇ ਧਰਮ ਤਾਂ ਦੁਨੀਆ ਵਿੱਚ ਇੱਕੋ ਹੀ ਆ, ਪਰ ਚਲੋ ਉਹਨਾਂ ਦੇ ਆਪਣੇ ਮਾਰਗ ਹੁੰਦੇ ਆ ਜੋ ਆਪਣੇ ਧਾਰਮਿਕ ਕਰਮ ਕਰਦੇ ਹੋਣ ਗੁਰਮਤਿ ਤੋਂ ਹਟ ਕੇ, ਸਾਡਾ ਉਹਨਾਂ ਪ੍ਰਤੀ ਕੁਝ ਵੀ ਕਹਿਣਾ ਵਾਜਬ ਨਹੀਂ, ਕਿਉਂਕਿ ਉਹ ਉਹਨਾਂ ਦੇ ਆਪਣੇ ਮਾਰਗ ਆ, ਅਸੀਂ ਉਹਨਾਂ ਨੂੰ ਕੁਝ ਮਤਲਬ ਉਹਨਾਂ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ। ਪਰ ਜਦੋਂ ਗੁਰਮਤਿ ਵਿੱਚ ਕੋਈ ਪਖੰਡ ਕਰਮ ਚੱਲਦਾ ਹੋਵੇ ਤਾਂ ਮਨ ਨੂੰ ਠੇਸ ਲੱਗਦੀ ਹੈ, ਚੁੱਪ ਨਹੀਂ ਰਿਹਾ ਜਾ ਸਕਦਾ। ਕਿਸੇ ਕਿਸੇ ਗੁਰਦੁਆਰੇ ਅੰਦਰ ਦੇਖਣ ਨੂੰ ਮਿਲਿਆ ਹੈ ਕਿ ਇੱਕ ਪਾਸੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਿਰਾਜਮਾਨ ਹੈ ਅਤੇ ਦੂਜੇ ਪਾਸੇ ਇਹ ਕੰਮ ਚੱਲ ਰਿਹਾ ਹੈ ਕਿ ਕਿਸੇ ਖਾਸ ਦਰਖਤ ਦੀ ਪਰਿਕਰਮਾ ਕਰਕੇ ਉੱਥੇ ਮੌਲੀ ਬੰਨ੍ਹੀ ਜਾਂਦੀ ਹੈ, ਚੁੰਨੀਆਂ ਵੀ ਲਟਕ ਰਹੀਆਂ ਹਨ, ਮੱਥੇ ਟੇਕੇ ਜਾਂਦੇ ਹਨ। ਕਿਹਾ ਜਾਂਦਾ ਕਿ ਇਵੇਂ ਕਰਨ ਨਾਲ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਲੋਕਾਂ ਦੀਆਂ ਭੀੜੀਆਂ ਭੀੜਾਂ ਉੱਥੇ ਦਿਖਾਈ ਦਿੰਦੀਆਂ। ਸਮਝ ਨਹੀਂ ਆਉਂਦੀ ਕਿ ਇੱਥੇ ਅਸੀਂ ਦੋਸ਼ ਕਿਸ ਨੂੰ ਦਈਏ। ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਕਹੀਏ ਕੀ ਹੋ ਰਿਹਾ ਹੈ ਕਿ ਅੰਧ ਵਿਸ਼ਵਾਸੀ ਸ਼ਰਧਾਲੂਆਂ ਨੂੰ। ਕਈ ਧਾਰਮਿਕ ਸਥਾਨਾਂ 'ਤੇ ਸੁਣਦੇ ਹਾਂ ਕਿ ਬਾਬਾ ਜੀ ਉੱਚੀ ਉੱਚੀ ਸਪੀਕਰ ਵਿੱਚੋਂ ਬੋਲਦੇ ਹਨ ਕਿ ਆ ਜਾਓ ਬਾਬੇ ਦੇ ਦਰ ਤੋਂ, ਕੋਈ ਪੁੱਤ ਲੈ ਜਾਓ, ਕੋਈ ਪੋਤਰੇ ਲੈ ਜਾਓ, ਝੋਲੀਆਂ ਭਰ ਲਓ। ਪਤਾ ਨਹੀਂ ਗੁਰਮਤਿ ਕਿੱਧਰ ਨੂੰ ਜਾ ਰਹੀ ਹੈ। ਅਜੋਕੇ ਸਮੇਂ ਵਿੱਚ ਵੀ ਇਹ ਕੁਝ ਹੋ ਰਿਹਾ ਹੈ। ਗੁਰੂ ਦੀ ਬਾਣੀ ਅੰਦਰ ਇਹ ਗੱਲਾਂ ਕਿੱਥੇ ਲਿਖੀਆਂ ਹਨ? ਗੁਰੂ ਦੀ ਬਾਣੀ ਤਾਂ ਕਹਿ ਰਹੀ ਹੈ ਕਿ ਉਹ ਦਾਤਾ ਬਿਨਾਂ ਮੰਗੇ ਹੀ ਸਭ ਕੁਝ ਦੇ ਰਿਹਾ ਹੈ। ਇਸ ਬਾਰੇ ਉਸਨੇ ਤਾਂ ਸਾਡੀ ਸਲਾਹ ਸਲਾਹ ਵੀ ਨਹੀਂ ਪੁੱਛਣੀ, ਨਾ ਹੀ ਦਰਖਤਾਂ ਨਾਲ ਨਿੱਕ ਸੁੱਖ ਬੰਨ੍ਹਣ ਨਾਲ ਕੁਝ ਪ੍ਰਾਪਤ ਹੋਣਾ। ਉਹ ਤਾਂ ਸਾਡੇ ਆਪਣੇ ਕਰਮਾਂ ਨਾਲ ਹੀ ਮਿਲਣਾ ਜੀ। ਫਿਰ ਅਸੀਂ ਕਿਤੇ ਵੀ ਖੜ੍ਹ ਕੇ ਵਾਹਿਗੁਰੂ ਅੱਗੇ ਅਰਦਾਸ ਜੋਦੜੀ ਜ਼ਰੂਰ ਕਰ ਸਕਦੇ ਹਾਂ। ਉਹ ਅਰਦਾਸ ਵੀ ਸਿਰਫ ਦੁਨਿਆਵੀ ਪਦਾਰਥਾਂ ਦੀ ਭੁੱਖ ਲਈ ਨਹੀਂ ਸਾਨੂੰ ਕਰਨੀ ਚਾਹੀਦੀ, ਬਲਕਿ ਸਾਨੂੰ ਪਰਮਾਤਮਾ ਅੱਗੇ ਉਸਦੇ ਨਾਮ ਸਿਮਰਨ ਲਈ ਅਰਦਾਸ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਾਡੀਆਂ ਸੰਸਾਰਕ ਤ੍ਰਿਸ਼ਨਾਵਾਂ ਨੂੰ ਕੁਝ ਠੱਲ ਪੈ ਸਕੇ। ਪੰਜਵੇਂ ਪਾਤਸ਼ਾਹ ਰਾਗ ਰਾਮਕਲੀ ਅੰਦਰ ਸਾਨੂੰ ਸਮਝਾ ਰਹੇ ਹਨ, ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਗੁਰ ਵਣ ਤਿਨ ਹਰਿਆ ਕੀਤਿਆਂ, ਨਾਨਕ ਕਿਆ ਮਨੁੱਖ।
ਸੋ ਗੁਰਮੁਖ ਪਿਆਰਿਓ, ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਅਸੀਂ ਬਾਹਰ ਮੁਖੀ ਫੋਕੇ ਧਾਰਮਿਕ ਕਰਮਕਾਂਡ ਕਰਦੇ ਹਾਂ, ਜਿਨ੍ਹਾਂ ਦਾ ਰੂਹਾਨੀਅਤ ਨਾਲ ਕੋਈ ਵਾਸਤਾ ਨਹੀਂ। ਇਹ ਫੋਕਟ ਕਰਮ ਅਸੀਂ ਬਿਨਾਂ ਸੋਚੇ ਸਮਝੇ ਇੱਕ ਦੂਜੇ ਦੇ ਪਿੱਛੇ ਲੱਗ ਕੇ ਕਰ ਰਹੇ ਹਾਂ, ਪਰ ਇਹ ਸਭ ਕਰਮ ਗੁਰੂ ਤੋਂ ਬੇਮੁਖ ਹੋ ਕੇ ਮਨਮੁਖ ਹੋਣ ਦੀਆਂ ਹੀ ਨਿਸ਼ਾਨੀਆਂ ਹੈ। ਸਾਨੂੰ ਆਪਣੀ ਮੱਤ ਤਿਆਗ ਕੇ ਆਪਣੇ ਗੁਰੂ ਦੀ ਮੱਤ ਨੂੰ ਲੈ ਮੱਤ ਲੈ ਕੇ ਚੰਗੇ ਵਿਚਾਰਵਾਨ ਬਣਨ ਦੀ ਜ਼ਰੂਰਤ ਹੈ। ਫਿਰ ਹੀ ਅਸੀਂ ਸਮਝ ਸਕਦੇ ਹਾਂ ਕਿ ਪਾਣੀ ਨੂੰ ਜਿੰਨਾ ਮਰਜ਼ੀ ਰਿੜਕ ਲਈਏ, ਉਸ ਵਿੱਚੋਂ ਕੁਝ ਵੀ ਹਾਸਲ ਨਹੀਂ ਹੋਣਾ। ਜੇ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਕਰਨੀ ਹੈ ਤਾਂ ਗੁਰੂ ਦੇ ਸ਼ਬਦ ਦਾ ਪੱਲਾ ਫੜ ਕੇ ਉਸ ਦੇ ਅਨੁਸਾਰੀ ਹੋ ਕੇ ਹੀ ਸਾਨੂੰ ਆਪਣੀ ਜੀਵਨ ਵਿੱਚ ਚੱਲਣਾ ਪਵੇਗਾ, ਤਾਂ ਜੋ ਅਸੀਂ ਇਹਨਾਂ ਘਿਸੇ ਪਿਟੇ ਬੇਲੋੜੇ ਅੰਧ ਵਿਸ਼ਵਾਸ ਵਾਲੇ ਨਿਰਰਥਕ ਕਰਮਾਂ ਨੂੰ ਛੱਡ ਸਕਣ ਦੇ ਸਮਰੱਥ ਹੋ ਸਕੀਏ। ਕਿਉਂਕਿ ਸਤਿਗੁਰੂ ਅਮਰਦਾਸ ਜੀ ਸਾਨੂੰ ਰਾਗ ਬਿਲਾਵਲ ਅੰਦਰ ਸਮਝਾ ਰਹੇ ਹਨ, ਦੂਜੇ ਭਾਏ ਬਿਲਾਵਲ ਨਾ ਹੋਵਈ, ਦੂਜੇ ਭਾਏ ਬਿਲਾਵਲ ਨਾ ਹੋਵਈ, ਮਨਮੁਖ ਥਾਏ ਨ ਪਾਏ, ਪਖੰਡ ਭਗਤ ਨਾ ਹੋਵਈ, ਪਾਰ ਬ੍ਰਹਮ ਨਾ ਪਾਇਆ ਜਾਏ। ਮਨ ਹਠ ਕਰਮ ਕਮਾਵਣੇ, ਥਾਏ ਨ ਕੋਈ ਪਾਏ, ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋਂ ਆਪ ਗਵਾਏ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਵੀ ਇਸ ਧਰਤੀ 'ਤੇ ਬਹੁਤ ਸਾਰੇ ਅਵਤਾਰ ਤੇ ਭਗਤ ਜਨ ਪੈਦਾ ਹੋਏ ਤੇ ਕੁਰਾਹੇ ਪਈ ਮਨੁੱਖਤਾ ਨੂੰ ਆਪਣੇ ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਲੋਕ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣ ਦੀ ਬਜਾਏ ਉਹਨਾਂ ਦੀਆਂ ਮੂਰਤੀਆਂ ਬਣਾ ਕੇ ਪੂਜਣ ਲੱਗ ਪਏ। ਅੱਜ ਵੀ ਉਹ ਕੁਝ ਹੋ ਰਿਹਾ ਜੀ। ਸਿਰਜਣਹਾਰੇ ਨੂੰ ਭੁੱਲ ਕੇ ਮੂਰਤੀ ਪੂਜਾ ਤੇ ਇਸ ਤ੍ਰੈਗੁਣੀ ਮਾਇਆ ਦੇ ਪਾਪ ਪੁੰਨ ਦੀਆਂ ਵਿਚਾਰਾਂ ਵਿੱਚ ਹੀ ਅਸੀਂ ਉਲਝੇ ਹੋਏ ਹਾਂ। ਹੁਣ ਤੱਕ ਵੀ ਅਸੀਂ ਲੋਕਾਚਾਰੀ ਰਸਮਾਂ ਦੀ ਜਿੱਲਣ 'ਚ ਗੁਆਚੇ ਆਤਮਿਕ ਮੌਤ ਮਰ ਰਹੇ ਹਾਂ। ਸੱਚ ਕੀ ਹੈ ਤੇ ਝੂਠ ਕੀ ਹੈ, ਇਹਦੀ ਸਾਨੂੰ ਕੋਈ ਸੋਝੀ ਨਹੀਂ। ਪਰਮਾਤਮਾ ਦੇ ਮਾਰਗ ਤੋਂ ਭਟਕ ਕੇ ਅਸੀਂ ਨਿਤ ਦਿਨ ਸਮੂਹ ਸਮੂਹ ਬਣਾ ਕੇ ਤੀਰਥ ਤੀਰਥ ਸਥਾਨਾਂ 'ਤੇ ਚਾਲੇ ਪਾਈ ਰੱਖਦੇ ਹਾਂ, ਜਦ ਕਿ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਰੱਬ ਤਾਂ ਮਨੁੱਖਾ ਤੇਰੇ ਅੰਦਰ ਹੈ। ਸਤਿਗੁਰ ਪੰਜਵੇਂ ਪਾਤਸ਼ਾਹ ਰਾਗ ਭੈਰੋ ਅੰਦਰ ਫਰਮਾ ਰਹੇ ਹਨ, ਹਜ ਕਾਬੇ ਜਾਓ ਨ ਤੀਰਥ ਪੂਜਾ, ਹਜ ਕਾਬੇ ਜਾਓ ਨ ਤੀਰਥ ਪੂਜਾ, ਏਕੋ ਸੇਵੀ ਅਵਰ ਨ ਦੂਜਾ। ਪੂਜਾ ਕਰੋ ਨਾ ਨਿਵਾਜ ਗੁਜ਼ਾਰੋ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੋ। ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਵਕਤ ਧਰਤੀ 'ਤੇ ਪ੍ਰਗਟ ਹੋਏ ਜਦੋਂ ਸਾਰੀ ਮਨੁੱਖਤਾ ਅੰਧ ਵਿਸ਼ਵਾਸ ਤੇ ਅਗਿਆਨਤਾ 'ਚ ਉਲਝੀ ਬੇਲੋੜੇ ਵਹਿਮਾਂ ਭਰਮਾਂ ਵਿੱਚ ਗ੍ਰਸੀ ਮਾਨਸਿਕ ਤੇ ਸਰੀਰਕ ਰੋਗਾਂ ਦਾ ਸ਼ਿਕਾਰ ਹੋ ਰਹੀ ਸੀ। ਸਨਾਤਨ ਮਤ ਵਿੱਚ ਜਾਤ ਪਾਤ ਦੀਆਂ ਵੰਡਾਂ ਕਾਰਨ ਗਰੀਬ ਗਰੀਬ ਤੇ ਮਜਲੂਮ ਲੋਕ ਲਿਤਾੜੇ ਜਾ ਰਹੇ ਸਨ ਤੇ ਦੁੱਖ ਭੋਗ ਰਹੇ ਸਨ। ਭਾਰਤੀ ਦਰਸ਼ਨ ਵਿੱਚ ਅਕਾਲ ਪੁਰਖ ਲਈ ਵਰਤੇ ਜਾਂਦੇ ਓਮ ਸ਼ਬਦ ਨੂੰ ਉਸ ਸਮੇਂ ਦੇ ਵਿਦਵਾਨਾਂ ਨੇ ਪਰਮ ਸਤ ਪਰਮਾਤਮਾ ਨੂੰ ਵੀ ਵੰਡ ਦਿੱਤਾ ਸੀ।
ਕਿਉਂਕਿ ਉਸ ਵਿੱਚ ਇੱਕ ਦੀ ਅਣਹੋਂਦ ਸੀ। ਸਤਿਗੁਰੂ ਨਾਨਕ ਜੀ ਨੇ ਅਗੇਤਰ ਅੱਗੇ ਏਕਾ ਅੱਗੇ ਲਗਾ ਕੇ ਸਾਰੀ ਦੁਨੀਆ ਨੂੰ ਇੱਕ ਓੰਕਾਰ ਦਾ ਹੋਕਾ ਦਿੱਤਾ ਤੇ ਪਰਮਾਤਮਾ ਸਿਰਫ ਇੱਕ ਹੈ, ਇੱਕ ਤੋਂ ਬਿਨਾਂ ਦੂਜਾ ਕੁਝ ਵੀ ਨਹੀਂ ਹੈ। ਇਹ ਉਹਨਾਂ ਦਾ ਅੰਤਰ ਦ੍ਰਿਸ਼ਟੀ ਤੋਂ ਪੈਦਾ ਹੋਇਆ ਆਪਣਾ ਅਨੁਭਵ ਹੈ ਜੀ। ਪਾਤਸ਼ਾਹ ਦੁਆਰਾ ਪ੍ਰਗਟ ਹੋਏ ਇੱਕ ਓੰਕਾਰ ਨਾਲ ਸਾਰੇ ਹੀ ਸੰਸਾਰ ਵਿੱਚ ਅਧਿਆਤਮਿਕਤਾ ਦੇ ਮਾਇਨੇ ਹੀ ਬਦਲ ਗਏ। ਗੁਰੂ ਸਾਹਿਬਾਨਾਂ ਨੇ ਚਾਰ ਵਰਨਾਂ ਨੂੰ ਇੱਕ ਕਰਕੇ ਸਿੱਖੀ ਦਾ ਬੂਟਾ ਲਾਇਆ ਤੇ ਸਾਰੇ ਸੰਸਾਰ ਨੂੰ ਸਾਂਝੀਵਾਲਤਾ ਦਾ ਆਪਣੀ ਬਾਣੀ ਰਾਹੀਂ ਸੰਦੇਸ਼ ਦਿੱਤਾ। ਫਰਮਾਉਂਦੇ ਹਨ, ਸਭ ਕੋ ਆਸੈ ਤੇਰੀ ਬੈਠਾ, ਸਭ ਕੋ ਆਸੈ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਬੈਠਾ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨ ਦਿਸੇ ਬਾਹਰਾ ਜੀਓ। ਕਿ ਪਰਮਾਤਮਾ ਆਪ ਸਭਨਾਂ ਦੇ ਹਿਰਦੇ ਘਰ 'ਚ ਵਸਿਆ ਹੋਇਆ ਹੈ। ਕੋਈ ਵੀ ਤੇ ਕਿਸੇ ਵੀ ਜਾਤ ਜਾਂ ਧਰਮ ਦਾ ਮਨੁੱਖ ਪਰਮਾਤਮਾ ਦੀ ਹੋਂਦ ਤੋਂ ਬਾਹਰ ਨਹੀਂ। ਹਿੰਦੂ ਤੇ ਮੁਸਲਮਾਨ ਆਪਣੇ ਆਪਣੇ ਮਤ ਅਨੁਸਾਰ ਕਰਮਕਾਂਡ ਕਰਦੇ ਹੋਏ ਇੱਕ ਦੂਜੇ ਪ੍ਰਤੀ ਨਫ਼ਰਤ ਦਾ ਸ਼ਿਕਾਰ ਹੋ ਰਹੇ ਸਨ। ਇਸ ਸਾਰੇ ਬਿਰਤਾਂਤ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੀ ਤੇਤੀਵੀਂ ਪੌੜੀ ਅੰਦਰ ਵਿਖਿਆਨ ਕਰਦੇ ਹਨ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਕਾਜੀ ਮੁੱਲਾ ਨੇ ਸਵਾਲ ਕੀਤੇ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਪੁੱਛਣ ਗੱਲ ਈਮਾਨ ਦੀ, ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸੰਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕੇ ਮੁਸਲਮਾਨ ਹੋਈ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿ ਨ ਢੋਈ। ਸੋ ਬੰਦਿਆ, ਉੱਥੇ ਸ਼ੁਭ ਅਮਲਾਂ ਨਾਲ ਹੀ ਤੇਰੇ ਸਾਰੇ ਨਿਬੇੜੇ ਹੋਣੇ ਹਨ। ਕਿਸੇ ਨੇ ਇਹ ਨਹੀਂ ਦੇਖਣਾ ਕਿ ਜਾਤ ਉੱਚੀ ਹੈ ਜਾਂ ਤਾਂ ਬਖਸ਼ ਦਿੱਤਾ ਜਾਏਗਾ। ਪਰ ਇਹਨਾਂ ਸਿੱਖਿਆਵਾਂ ਦਾ ਸਾਨੂੰ ਤਦ ਹੀ ਪਤਾ ਚੱਲੇਗਾ ਨਾ ਜਦ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਕਰਾਂਗੇ। ਗੁਰਬਾਣੀ ਵਿੱਚ ਤਾਂ ਸਭ ਕੁਝ ਲਿਖਿਆ ਹੈ, ਪਰ ਸਾਨੂੰ ਆਪਣਾ ਪੜ੍ਹਿਆ ਵੀ ਯਾਦ ਨਹੀਂ ਰਹਿੰਦਾ, ਕਿਉਂਕਿ ਅਸੀਂ ਤਾਂ ਆਪਣਾ ਪੜ੍ਹਿਆ ਆਪ ਆਪ ਸੁਣਦੇ ਵੀ ਨਹੀਂ। ਸਾਡਾ ਮਨ ਅੰਦਰੋਂ ਰਾਜੀ ਨਹੀਂ ਹੁੰਦਾ ਕਿ ਅਸੀਂ ਆਪਣੇ ਗੁਰੂ ਦੀ ਗੱਲ ਮੰਨ ਲਈਏ। ਸਾਡਾ ਮਨ ਹੀ ਗੁਰੂ ਦੇ ਸਿਧਾਂਤ ਤੋਂ ਬਾਗੀ ਹੋ ਜਾਂਦਾ ਹੈ ਤੇ ਦੁਬਿਧਾ ਵਿੱਚ ਚਲਾ ਜਾਂਦਾ ਹੈ। ਅਸੀਂ ਮਨ ਦੀ ਮਰਜ਼ੀ ਕਰਦੇ ਹਾਂ। ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਜਿਹੜੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਆਪਣੀਆਂ ਤ੍ਰਿਸ਼ਨਾਵਾਂ ਨੂੰ ਪੂਰੀਆਂ ਕਰਨ ਲਈ ਲੋਭ ਲਾਲਚ ਵਾਲੇ ਕਰਮ ਕਾਂਡ ਕਰਦੇ ਹਨ, ਉਹ ਠੱਗੇ ਜਾਂਦੇ ਹਨ। ਪਰ ਜੇ ਉਹਨਾਂ ਤੇ ਗੁਰੂ ਦੇ ਸ਼ਬਦ ਦੀ ਕਿਰਪਾ ਹੋ ਜਾਏ ਤਾਂ ਹੀ ਉਹ ਬਚ ਸਕਦੇ ਹਨ।
ਸਤਿਗੁਰੂ ਨਾਨਕ ਜੀ ਸਾਨੂੰ ਆਪਣੀ ਬਾਣੀ ਰਾਹੀਂ ਸਮਝਾਉਂਦੇ ਹਨ, ਜਿਨੀ ਨਾਮ ਵਿਸਾਰਿਆ, ਜਿਨੀ ਨਾਮ ਵਿਸਾਰਿਆ ਦੂਜੀ ਕਾਰੇ ਲਗ, ਦੁਬਿਧਾ ਅਵਲਾਗੇ ਪਚ ਮੁਏ ਅੰਤਰ ਤ੍ਰਿਸ਼ਨਾ ਅਗ। ਗੁਰ ਰਾਖੇ ਸੇ ਉਬਰੇ ਹੋਰ ਮੁੱਠੀ ਧੰਦੈ ਠੱਗ। ਸੋ ਇਸ ਮਾਇਆਵੀ ਸੰਸਾਰ ਦੇ ਜਿਨ੍ਹਾਂ ਵੀ ਪਦਾਰਥਾਂ 'ਚ ਮਨ ਲਗਾ ਕੇ ਅਸੀਂ ਪਰਮਪਿਤਾ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਉਹ ਦੂਜਾ ਭਾਉ ਹੀ ਅਖਵਾਉਂਦਾ ਹੈ, ਫਿਰ ਭਾਵੇਂ ਉਹ ਆਪਣਾ ਪਰਿਵਾਰ ਵੀ ਕਿਉਂ ਨਾ ਹੋਵੇ। ਸੋ ਕਿਉਂਕਿ ਮਾ ਸੱਚੇ ਪਾਤਸ਼ਾਹ ਫਰਮਾ ਰਹੇ ਹਨ, ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਤੇ ਗੁਰੂ ਦੇ ਮਹਾਂਵਾਕ ਅਨੁਸਾਰ ਬੇਸ਼ੱਕ ਉਹ ਸੰਜੋਗੀ ਸਾਨੂੰ ਪਰਮਾਤਮਾ ਵੱਲੋਂ ਮਿਲੇ ਹੁੰਦੇ ਹਨ ਤੇ ਇਹਨਾਂ ਰਿਸ਼ਤਿਆਂ ਨੂੰ ਨਿਭਾਉਣਾ ਸਾਡਾ ਫਰਜ਼ ਵੀ ਹੈ, ਪਰੰਤੂ ਜੇ ਅਸੀਂ ਇਹਨਾਂ ਵਿੱਚ ਇੰਨਾ ਮੋਹ ਵਧਾ ਲਈਏ ਕਿ ਹੋਰ ਸਾਨੂੰ ਕੁਝ ਦਿਖਾਈ ਹੀ ਨਾ ਦੇਵੇ, ਤਾਂ ਫਿਰ ਇਹ ਮੋਹ ਮਾਇਆ ਦਾ ਵਿਕਾਰ ਹੀ ਕਿਹਾ ਜਾ ਸਕਦਾ ਹੈ। ਕਿਉਂਕਿ ਜਨਨ ਪਿਤਾ ਲੋਕ ਸੁਤ ਬੰਤਾ ਕੋਇ ਨਾ ਕਿਸ ਕੀ ਧਰਿਆ। ਪਾਤਸ਼ਾਹ ਦੇ ਮਹਾਂਵਾਕ ਅਨੁਸਾਰ ਅੰਤ ਵੇਲੇ ਇਹਨਾਂ ਵਿੱਚੋਂ ਕੋਈ ਵੀ ਬੰਦੇ ਦੇ ਸਹਾਈ ਨਹੀਂ ਹੁੰਦਾ। ਅੱਗੇ ਤਾਂ ਪਰਮਾਤਮਾ ਦਾ ਨਾਮ ਹੀ ਪ੍ਰਾਣੀ ਦੇ ਨਾਲ ਨਿਭਣਾ ਹੈ। ਗੁਰੂ ਤੇਗ ਬਹਾਦਰ ਜੀ ਰਾਗ ਤਿਲੰਗ ਅੰਦਰ ਪ੍ਰਾਣੀ ਨੂੰ ਸਮਝਾ ਰਹੇ ਹਨ ਕਿ ਜਿਸ ਪਰਿਵਾਰ ਵਿੱਚ ਇੰਨਾ ਖਚਤ ਹੋ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਜਦੋਂ ਤੇਰੀ ਜੀਵ ਆਤਮਾ ਤੇਰੇ ਸਰੀਰ ਵਿੱਚੋਂ ਨਿਕਲ ਗਈ ਤਾਂ ਇਹਨਾਂ ਨੇ ਤੈਨੂੰ ਚੁੱਕ ਕੇ ਅੱਗ ਦੇ ਹਵਾਲੇ ਕਰ ਦੇਣਾ, ਇੱਕ ਘੜੀ ਵੀ ਤੈਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ। ਫਰਮਾਉਂਦੇ ਹਨ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸਿਉ ਕੀਨਾ, ਜਿਉ ਛੁੱਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਸੋ ਗੁਰੂ ਪਿਆਰਿਓ, ਬਹੁਤੇ ਸਰੀਰਕ ਧਰਮ ਕਾਂਡ ਕਾਂਡ ਕਰਮ ਕਾਂਡ ਜੋ ਬੇਅਰਥ ਪਦਾਰਥਾਂ ਦੀ ਪੂਜਾ ਜੋ ਅਸੀਂ ਆਪਣੀ ਮਨ ਦੀ ਮਨ ਦੀ ਮੱਤ ਨਾਲ ਕਰਦੇ ਹਾਂ, ਉਹ ਗੁਰਮਤਿ ਵਿੱਚ ਪ੍ਰਵਾਨ ਨਹੀਂ, ਸਿਰਫ ਮਿਲੇ ਹੋਏ ਜੀਵਨ ਦੀ ਬਰਬਾਦੀ ਹੈ। ਗੁਰੂ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਪਰਮਾਤਮਾ ਦਾ ਹੀ ਨਾਮ ਸਿਮਰਨ ਸਾਨੂੰ ਕਰਨਾ ਚਾਹੀਦਾ ਹੈ। ਉਸ 'ਤੇ ਪੂਰਨ ਭਰੋਸਾ ਰੱਖ ਕੇ ਉਸ ਦੀ ਰਜ਼ਾ ਵਿੱਚ ਰਾਜੀ ਰਹਿਣਾ ਤੇ ਨਾਮ ਜਪਣਾ, ਇਹਦੇ ਵਿੱਚ ਹੀ ਸਾਰੇ ਕਰਮ ਧਰਮ ਤੇ ਜਪ ਤਪ ਆ ਜਾਂਦੇ ਹਨ। ਸਾਨੂੰ ਗੁਰੂ ਦੀ ਸ਼ਰਨ ਵਿੱਚ ਜਾ ਕੇ ਸਤ ਸੰਗਤ ਦੇ ਰਾਹੀਂ ਹੀ ਵਾਹਿਗੁਰੂ ਦੇ ਹੁਕਮ ਦੀ ਸੋਝੀ ਪੈ ਸਕਦੀ ਹੈ, ਤਾਂ ਹੀ ਅਸੀਂ ਉਸ ਦੀ ਮਿਹਰ ਦੇ ਪਾਤਰ ਬਣ ਸਕਦੇ ਹਾਂ। ਕਿਉਂਕਿ ਜਦੋਂ ਤੱਕ ਸਾਡਾ ਮਨ ਰੂਪੀ ਭਾਂਡਾ ਤਿਆਰ ਨਹੀਂ ਹੁੰਦਾ, ਉਦੋਂ ਤੱਕ ਸਾਡੇ 'ਤੇ ਪਰਮਾਤਮਾ ਦੇ ਅੰਮ੍ਰਿਤ ਨਾਮ ਦੀ ਬਖਸ਼ਿਸ਼ ਨਹੀਂ ਹੋ ਸਕਦੀ। ਸਤਿਗੁਰੂ ਅਮਰਦਾਸ ਜੀ ਰਾਗ ਗੌੜੀ ਅੰਦਰ ਫਰਮਾਨ ਕਰਦੇ ਹਨ, ਨਾਮ ਸਮਾਵੇ ਜੋ ਭਾਂਡਾ ਹੋਏ, ਨਾਮ ਸਮਾਵੇ ਜੋ ਭਾਂਡਾ ਹੋਏ, ਊਂਧੇ ਭਾਂਡੇ ਟਿਕੈ ਨ ਕੋਏ। ਗੁਰ ਸ਼ਬਦੀ ਮਨ ਨਾਮ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਗੁਰੂ ਗਿਆਨ ਨਾਲ ਜਦੋਂ ਮਨੁੱਖ ਨੂੰ ਸੋਝੀ ਪੈ ਜਾਂਦੀ ਹੈ ਕਿ ਇੱਕੋ ਇੱਕ ਪਰਮਾਤਮਾ ਹੀ ਹੈ, ਉਸ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ। ਫਿਰ ਦੁਬਿਧਾ ਵਿੱਚ ਪੈ ਕੇ ਕਿਉਂ ਆਪਣਾ ਮਨੁੱਖਾ ਜਨਮ ਬੇਅਰਥ ਗਵਾਉਣਾ? ਜੀਵਨ ਰਹਿੰਦੇ ਉਸ ਦੀ ਪ੍ਰਾਪਤੀ ਲਈ ਇੱਕੋ ਇੱਕ ਭਗਤੀ ਸਿਮਰਨ ਦਾ ਮਾਰਗ ਹੈ ਜੀ, ਜਿਸ ਵਿੱਚ ਅਸੀਂ ਆਪਣਾ ਮਨ ਲਗਾ ਸਕਦੇ ਹਾਂ। ਸੋ ਤੇ ਆਪਣੇ ਅਸੀਂ ਹਉਮੈ ਨੂੰ ਖਤਮ ਕਰ ਸਕਦੇ ਹਾਂ, ਜਿਸ ਦੇ ਕਾਰਨ ਸਾਨੂੰ ਪਰਮਾਤਮਾ ਦੇ ਦਰ ਦੀ ਸੋਝੀ ਪੈ ਜਾਂਦੀ ਹੈ, ਕਿਉਂਕਿ ਨਿਰਮਲ ਹੋਏ ਮਨ ਤੇ ਦਾਤੇ ਦੀ ਨਜ਼ਰ ਸਵੱਲੀ ਹੋ ਜਾਂਦੀ ਹੈ। ਉਸ ਦੇ ਨਾਲ ਫਿਰ ਪ੍ਰਾਣੀ ਦੇ ਸੁੱਤੇ ਭਾਗ ਜਾਗ ਜਾਂਦੇ ਹਨ, ਉਹਦੇ ਅੰਦਰੋਂ ਸੰਸਾਰੀ ਔਗਣ ਦੂਰ ਹੋ ਹੋ ਜਾਂਦੇ ਹਨ, ਕਿਉਂਕਿ ਰੱਬੀ ਗਿਆਨ ਜੋ ਜੋ ਆਪਣੇ ਗੁਰੂ ਤੋਂ ਸਾਨੂੰ ਰੱਬੀ ਗੁਣਾਂ ਦੀ ਦਾਤ ਪ੍ਰਾਪਤ ਹੁੰਦੀ ਹੈ, ਉਹਦੇ ਨਾਲ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਸ ਪ੍ਰਕਾਸ਼ ਦੇ ਨਾਲ ਫਿਰ ਸਾਡੇ ਸਾਰੇ ਸਾਡੀ ਅਗਿਆਨਤਾ ਦਾ ਹਨੇਰਾ ਵੀ ਦੂਰ ਹੋ ਜਾਂਦਾ ਹੈ। ਅਤੇ ਇਸ ਸਾਰੇ ਬਾਰੇ ਪੰਜਵੇਂ ਪਾਤਸ਼ਾਹ ਰਾਗ ਗਉੜੀ ਅੰਦਰ ਪ੍ਰਾਣੀ ਦੀ ਇਸ ਅਵਸਥਾ ਦਾ ਜ਼ਿਕਰ ਇਵੇਂ ਕਰਦੇ ਹਨ। ਪੂਰਬ ਕਰਮ ਅੰਕੁਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬਿਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਸੋ ਸੰਗਤ ਜੀ, ਐਨੀ ਕੁ ਸੇਵਾ ਪ੍ਰਵਾਨ ਕਰਨੀ, ਬੋਲਦਿਆਂ ਭੁੱਲ ਚੁੱਕ ਹੋ ਗਈ ਹੋਵੇ, ਕਈ ਵਾਰੀ ਜ਼ਬਾਨ ਉਲਟ ਜਾਂਦੀ ਹੈ, ਸੋ ਮਾਫ ਕਰ ਦੇਣਾ ਜੀ। ਬਾਕੀ ਮੈਂ ਜੋ ਵੀ ਇਹ ਅੱਜ ਆਪ ਜੀ ਨਾਲ ਗੱਲਬਾਤ ਕੀਤੀ ਹੈ, ਜੋ ਵੀ ਹੈ ਉਹ ਮੈਂ ਕਿਸੇ ਸੁਣਾਈ ਸੁਣੀ ਸੁਣਾਈ ਨਹੀਂ ਕੀਤੀ, ਇਹ ਸਭ ਅਸੀਂ ਆਪ ਦੇਖ ਰਹੇ ਸਭ ਕੁਝ ਜੋ ਵੀ ਹੋ ਰਿਹਾ ਹੈ, ਸੋ ਉਹਦਾ ਹੀ ਮੈਂ ਜ਼ਿਕਰ ਕੀਤਾ ਹੈ। ਸੋ ਅਗਲੀ ਵੀਡੀਓ ਆਪ ਜੀ ਦੇ ਨਾਲ ਰੂਬਰੂ ਹੋਵਾਂਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।